ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਧੰਨ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ, ਜਿਨ੍ਹਾਂ ਦੀ ਪਾਵਨ ਬਾਣੀ ਗਾਥਾ ਜੋ ਸੰਸਕ੍ਰਿਤੀ ਸ਼ਲੋਕਾਂ ਤੋਂ ਬਾਅਦ 1360 ਅੰਗ ਦੇ ਉੱਤੇ ਆਰੰਭ ਹੁੰਦੀ ਹੈ, ਉਸ ਬਾਣੀ ਦੀ ਵਿਚਾਰ ਅਸੀਂ ਕਰ ਰਹੇ ਹਾਂ। ਆਮ ਕਰਕੇ ਸੰਸਕ੍ਰਿਤੀ ਸ਼ਲੋਕਾਂ ਨੂੰ ਪੜ੍ਹਨਾ, ਇਸ ਬਾਣੀ ਨੂੰ ਪੜ੍ਹਨਾ, ਸਵਈਆਂ ਨੂੰ ਪੜ੍ਹਨਾ ਬਹੁਤ ਔਖਾ ਹੈ। ਬਿਨਾਂ ਸੰਥਿਆ ਤੋਂ ਇਹ ਬਾਣੀ ਨਹੀਂ ਪੜ੍ਹੀ ਜਾ ਸਕਦੀ। ਇਸ ਕਰਕੇ ਆਪ ਜੀ ਦੇ ਨਾਲ ਮੈਂ ਇਹ ਜਿਹੜੀ ਗਾਥਾ ਬਾਣੀ ਹੈ, ਇਸ ਦੀ ਵਿਚਾਰ ਜਿਹੜੀ ਸਾਂਝੀ ਕਰਨ ਲੱਗਿਆ। ਮਹੱਲਾ ਪੰਜਵਾਂ ਗਾਥਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਸੰਖੇਪ ਰੂਪ ਦੇ ਵਿੱਚ ਮੂਲ ਮੰਤਰ ਹੈ। ਪਹਿਲਾ ਸ਼ਲੋਕ ਆਪ ਸੰਗਤਾਂ ਦੇ ਨਾਲ ਪਿਛਲੀ ਵੀਡੀਓ ਦੇ ਵਿੱਚ ਸਾਂਝਾ ਕੀਤਾ ਸੀ। ਅੱਜ ਇਸ ਗਾਥਾ ਬਾਣੀ ਦਾ ਦੂਜਾ ਸ਼ਲੋਕ ਹੈ ਜਿਹੜਾ, ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਇਸ ਸ਼ਲੋਕ ਦਾ ਅਸੀਂ ਪਾਠ ਵੀ ਕਿਵੇਂ ਕਰਨਾ, ਇਹ ਵੀ ਵਿਚਾਰਨਾ ਹੈ, ਔਰ ਅਰਥ ਔਰ ਭਾਵ ਅਰਥ ਕਿਆ ਬਣਦੇ ਨੇ, ਇਹ ਵੀ ਅਸੀਂ ਵਿਚਾਰ ਕਰਨੀ ਹੈ। ਆਓ ਦੂਜੇ ਸ਼ਲੋਕ ਦਾ ਪਹਿਲਾਂ ਪਾਠ ਕਰਦੇ ਹਾਂ। ਪਰਮਾਣੂ ਪਰਜੰਤ ਆਕਾਸ਼ਹਿ ਦੀਪ ਲੋ ਸ਼ਿਖੰਡਣਹਿ ਗਸ਼ੇਣ ਨੈਣ ਭਾਰੇਣ ਨਾਨਕ ਬਿਨਾ ਸਾਧੂ ਨ ਸਿੱਧਿਅਤੇ। ਇਸ ਤਰ੍ਹਾਂ ਜਿਹੜਾ ਇਸ ਬਾਣੀ ਦਾ ਪਾਠ ਪੜ੍ਹਨਾ ਹੈ। ਆਓ ਹੁਣ ਅਰਥ ਵਿਚਾਰ ਸਾਂਝੀ ਕਰ ਲੈਂਦੇ ਹਾਂ। ਪਰਮਾਣੂ, ਅਣੂ ਦਾ ਜਿਹੜਾ ਸਭ ਤੋਂ ਛੋਟਾ ਪਦਾਰਥ ਦਾ ਜਿਹੜਾ ਹਿੱਸਾ ਹੈ ਨਾ, ਉਹਨੂੰ ਕਹਿੰਦੇ ਨੇ ਪਰਮਾਣੂ। ਉਹਨੂੰ ਹੋਰ ਤੋੜਿਆ ਨਹੀਂ ਜਾ ਸਕਦਾ। ਪਦਾਰਥ ਨੂੰ ਤੋੜਦਿਆਂ, ਖੋਜ ਕਰਦਿਆਂ ਕਰਦਿਆਂ ਮਨੁੱਖ ਪਰਮਾਣੂ ਤੱਕ ਪਹੁੰਚਿਆ। ਸਾਇੰਟਿਸਟ, ਵਿਗਿਆਨੀ ਪਰਮਾਣੂ ਤੱਕ ਪਹੁੰਚੇ। ਪਰਮਾਣੂ ਨੂੰ, ਜਿਹੜਾ ਇਹ ਪਰਮਾਣੂ ਹੈ, ਪਦਾਰਥ ਦਾ ਸਭ ਤੋਂ ਛੋਟਾ ਹਿੱਸਾ, ਇਹਨੂੰ ਅੱਖ ਨਾਲ ਨਹੀਂ ਦੇਖਿਆ ਜਾ ਸਕਦਾ। ਖੁਰਦਬੀਨ ਜਾਂ ਹੋਰ ਕਿਸੇ ਜੰਤਰ ਦੇ ਜ਼ਰੀਏ ਇਹਨੂੰ ਦੇਖਿਆ ਜਾ ਸਕਦਾ, ਪਰ ਇਹਨੂੰ ਅੱਖ ਨਹੀਂ ਦੇਖ ਸਕਦੀ, ਇਤਨਾ ਛੋਟਾ ਹਿੱਸਾ ਹੈ। ਪਰਮਾਣੂ ਪਰਜੰਤ, ਇਹਦਾ ਜਿਹੜਾ ਪ੍ਰਜ਼ੰਤ ਦਾ ਅਰਥ ਕੀਤਾ ਹੋਇਆ, ਜੋ ਗਿਆਨੀ ਗੁਰਬਚਨ ਸਿੰਘ ਜੀ ਟਕਸਾਲ ਵਾਲੇ ਮਹਾਂਪੁਰਖਾਂ ਨੇ ਅਰਥ ਕੀਤਾ ਹੋਇਆ, ਉਹਨੇ ਕੀਤਾ ਅਰਥ ਬਰਾਬਰ, ਪਰਮਾਣੂ ਦੇ ਬਰਾਬਰ। ਤੋ ਜੋ ਪ੍ਰੋਫੈਸਰ ਸਾਹਿਬ ਸਿੰਘ ਹੋਰਾਂ ਨੇ, ਗਿਆਨੀ ਹਰਬੰਸ ਸਿੰਘ ਜੀ ਉਹਨਾਂ ਨੇ ਅਰਥ ਕੀਤੇ ਹੋਏ ਨੇ, ਉਹਨਾਂ ਨੇ ਅਰਥ ਕੀਤੇ ਨੇ ਆਖਰੀ ਸੀਮਾ, ਆਖਰੀ ਹੱਦ, ਕਿਉਂਕਿ ਪਰਮਾਣੂ ਪਦਾਰਥ ਦੀ ਆਖਰੀ ਹੱਦ ਹੈ। ਆਕਾਸ਼ ਹੈ ਦਾ ਭਾਵ ਆਕਾਸ਼ ਤੋਂ ਸ਼ਬਦ ਹੈ। ਇਹ ਜਿਹੜਾ ਆਕਾਸ਼ ਸ਼ਬਦ ਹੈ ਨਾ, ਇਹਨੂੰ ਪਹਿਲੇ ਜੋ ਪੁਰਾਣੀ ਪਰੰਪਰਾ ਹੈ ਪਾਠ ਕਰਨ ਦੀ, ਉਹ ਸੱਸੇ ਦੁਲਾਵਾਂ ਲਾ ਕੇ ਹਾਹਾ ਬੋਲਿਆ ਜਾਂਦਾ ਆਕਾਸ਼ ਹੈ। ਪਰ ਅੱਜ ਕੱਲ੍ਹ ਬਹੁਤੇ ਵਿਦਵਾਨ ਸੱਸੇ ਨੂੰ ਕੰਨਾ ਲਾਉਣ ਲੱਗੇ ਨੇ ਆਕਾਸ਼ਹ, ਜਿਵੇਂ ਸੰਸਕ੍ਰਿਤ ਪੜ੍ਹੀ ਜਾਂਦੀ ਹੈ। ਜਿਵੇਂ ਚਾਲਾ ਤਾਂ ਨਿਰਾਲੀ ਭਗਤਹ, ਤੇ ਤੇਰੇ ਕੰਨਾ ਹਾ ਲਿਖਿਆ ਸਤਿਗੁਰ ਨੇ, ਕੁਛ ਇੱਥੋਂ ਵੀ ਸੇਧ ਲੈਂਦੇ ਨੇ। ਚਾਲਾ ਤਾਂ ਨਿਰਾਲੀ ਭਗਤਹ ਕੇਰੀ, ਬਿਖਮ ਮਾਰਗ ਚੱਲਣਾ। ਪਰ ਜੋ ਪਰੰਪਰਾ ਮੁਤਾਬਕ ਪੁਰਾਣਾ ਜੋ ਪਾਠ ਕਰਦੇ ਆ ਰਹੇ ਹਾਂ ਅਸੀਂ, ਜੋ ਸੰਪਰਦਾਵਾਂ ਮੁਤਾਬਕ ਕੀਤਾ ਜਾ ਰਿਹਾ, ਉੱਥੇ ਭਗਤ ਹੈ, ਉੱਥੇ ਕੰਨਾ ਲੱਗਿਆ, ਇਸ ਕਰਕੇ ਭਗਤਹ ਨਹੀਂ, ਜੇ ਕੰਨਾ ਨਾ ਹੋਵੇ ਭਗਤ ਹੈ, ਇਸ ਤਰ੍ਹਾਂ ਪਾਠ ਕੀਤਾ ਜਾਂਦਾ। ਤੋ ਕਈ ਵਿਦਵਾਨ ਇਹਨੂੰ ਸੱਸੇ ਨੂੰ ਕੰਨਾ ਲਾ ਕੇ ਵੀ ਪਾਠ ਕਰਨ ਲੱਗੇ ਨੇ। ਅਰਥ ਹੈ ਆਕਾਸ਼, ਦੀਪ, ਜਿਵੇਂ ਸੱਤ ਦੀਪ ਗਿਣੇ ਜਾਂਦੇ ਨੇ ਧਰਤੀ ਦੇ ਹਿੱਸੇ। ਲੋ ਤੋਂ ਭਾਵ ਲੋਕ, ਸ਼ਿਖੰਡਣ ਹੈ। ਸ਼ਿਖੰਡਣ ਹੈ ਦਾ ਅਰਥ ਜਿਹੜਾ ਪ੍ਰੋਫੈਸਰ ਸਾਹਿਬ ਸਿੰਘ ਨੇ ਕੀਤਾ ਹੋਇਆ ਹੈ, ਉਹਨਾਂ ਨੇ ਕੀਤਾ ਹੋਇਆ ਪਹਾੜ, ਆਖਰੀ ਪਹਾੜ ਦਾ ਆਖਰੀ ਹਿੱਸਾ ਵੀ ਉੱਚੀ ਜਗ੍ਹਾ ਚਲੇ ਜਾਣਾ। ਜੋ ਗਿਆਨੀ ਹਰਬੰਸ ਸਿੰਘ ਉਹਨਾਂ ਨੇ ਕੀਤਾ ਹੋਇਆ, ਉਹਨੇ ਬ੍ਰਹਿਮੰਡ ਕੀਤਾ ਹੋਇਆ। ਤੋ ਇਹਦੇ ਜੇ ਅਸੀਂ ਅਰਥ ਕਰੀਏ ਪੰਕਤੀ ਦੇ, ਕੋਈ ਵੀ ਜੀਵ ਇਤਨਾ ਬਰੀਕ ਹੋ ਜਾਵੇ, ਪਰਮਾਣੂ ਤੋਂ ਵੀ ਬਰੀਕ ਹੋ ਜਾਵੇ, ਭਾਵ ਕਿਸੇ ਨੂੰ ਦਿਖਾਈ ਨਾ ਦੇਵੇ, ਦੀਪਾਂ ਦੇ ਵਿੱਚ, ਲੋਆਂ ਦੇ ਵਿੱਚ, ਧਰਤੀ ਦੇ ਬ੍ਰਹਿਮੰਡ ਦੇ ਵਿੱਚ, ਆਕਾਸ਼ ਦੇ ਵਿੱਚ ਸਾਰੀ ਜਗ੍ਹਾ ਵਿਚਰੇ, ਸਾਰੀ ਜਗ੍ਹਾ ਘੁੰਮੇ। ਗਾਸ਼ੇਣ, ਗਾਸ਼ੇਣ ਹੁੰਦਾ ਫਿਰ ਕੇ ਆ ਜਾਵੇ, ਜਾ ਕੇ ਆ ਜਾਵੇ, ਜਾ ਆਵੇ। ਨੈਣ ਭਾਰੇਣ, ਨੈਣ ਕਹਿੰਦੇ ਨੇ ਅੱਖ ਨੂੰ, ਭਾਰੇਣ ਅੱਖ ਬੰਦ ਕਰਕੇ ਖੋਲਣੀ, ਇੰਨੀ ਕੁ ਦੇਰ ਵਿੱਚ ਜਾ ਕੇ ਆ ਜਾਵੇ। ਕੋਈ ਮਨੁੱਖ ਪਰਮਾਣੂ ਤੋਂ ਬਰੀਕ ਹੋ ਜਾਵੇ ਜਾਂ ਪਰਮਾਣੂ ਦੇ ਬਰਾਬਰ ਹੋ ਜਾਵੇ, ਆਕਾਸ਼, ਦੀਪ, ਸਾਰੇ ਹੀ ਲੋਕ ਬ੍ਰਹਿਮੰਡ ਦੇ ਵਿੱਚ ਅੱਖ ਦੇ ਫੋਰ ਵਿੱਚ ਜਾ ਕੇ ਆ ਜਾਵੇ, ਇੰਨੀ ਉਹਨੂੰ ਤਾਕਤ ਮਿਲ ਜਾਵੇ, ਇੰਨੀ ਉਹਨੂੰ ਸਿੱਧੀ ਮਿਲ ਜਾਵੇ, ਸਫਲਤਾ। ਸਿੱਧੀ ਦਾ ਅਰਥ ਹੁੰਦਾ ਸਫਲਤਾ। ਇੰਨਾ ਆਪਣੀ ਜ਼ਿੰਦਗੀ ਵਿੱਚ ਉਹ ਸਫਲ ਹੋ ਜਾਵੇ, ਅੱਖ ਦੇ ਫੋਰ ਵਿੱਚ ਘੁੰਮ ਕੇ ਆ ਜਾਵੇ। ਪਰ ਹੇ ਨਾਨਕ, ਨਾਨਕ ਸਤਿਗੁਰੂ ਜੀ ਆਖਦੇ ਨੇ, ਕਹਿੰਦੇ ਨੇ, ਬਿਨਾਂ ਸਾਧੂ, ਇੱਥੇ ਸਾਧੂ ਦਾ ਅਰਥ ਹੈ ਗੁਰੂ, ਸਾਧੂ ਤੋਂ ਬਿਨਾਂ, ਗੁਰੂ ਤੋਂ ਬਿਨਾਂ ਨਾ ਸਿੱਧਿਅਤੇ, ਸਿੱਧੀ ਹੁੰਦਾ ਸਫਲਤਾ, ਸਿੱਧਿਅਤੇ ਨਾ ਸਿੱਧਿਅਤ ਦਾ ਅਰਥ ਹੈ ਸਫਲ ਨਹੀਂ ਹੋ ਸਕਦਾ। ਮਨੁੱਖਾ ਜਨਮ ਦਾ ਜੋ ਪ੍ਰਯੋਜਨ ਹੈ ਉਹਦੇ ਵਿੱਚ ਉਹ ਸਫਲ ਨਹੀਂ ਹੋ ਸਕਦਾ, ਹੋਰ ਭਾਵੇਂ ਜੋ ਵੀ ਕਰ ਲਵੇ। ਤੋ ਜਿਹੜਾ ਸਿੱਧਿਅਤੇ ਪਾਠ ਹੈ, ਇਹਦੇ ਧੱਦੇ ਦੇ ਪੈਰ ਵਿੱਚ ਜਈਆ ਲੱਗਿਆ ਹੋਇਆ, ਅੱਧਾ ਜਈਆ। ਤੋ ਜਦੋਂ ਆਪ ਸੰਗਤਾਂ ਦੇ ਨਾਲ ਮੈਂ ਜਈਆ ਪਾਠ ਜਿਹੜਾ ਅੱਖਰ ਦੇ ਪਹਿਲਾਂ ਆਉਂਦਾ ਕਿਵੇਂ ਪੜ੍ਹਨਾ ਹੈ, ਅੱਖਰਾਂ ਦੇ ਵਿੱਚ ਆ ਜਾਂਦਾ ਜਾਂ ਪੈਰ ਦੇ ਵਿੱਚ ਆ ਜਾਂਦਾ ਉਹਦਾ ਉਚਾਰਨ ਕਿਵੇਂ ਕਰਨਾ ਹੈ, ਉਸ ਵੇਲੇ ਜਦੋਂ ਵੀਡੀਓ ਮੈਂ ਪਾਉਂਦਾ ਸੀ ਸੰਗਤਾਂ ਦੇ ਵੱਲੋਂ ਕਈ ਵਾਰੀ ਸਵਾਲ ਵੀ ਹੁੰਦੇ ਸੀ ਵੀ ਕਿਵੇਂ ਪਤਾ ਲੱਗੇ ਵੀ ਜਈਏ ਦਾ ਉਚਾਰਨ ਕਿਸ ਤਰ੍ਹਾਂ ਕਰਨਾ ਹੈ। ਹੁਣ ਤੁਸੀਂ ਇਸ ਸਿੱਧਿਅਤੇ ਨੂੰ ਧਿਆਨ ਨਾਲ ਦੇਖੋ, ਸੱਸੇ ਸਿਹਾਰੀ, ਧੱਦਾ ਪੈਰ ਜਈਆ, ਤੱਤੇ ਨੂੰ ਲਾ ਲਓ। ਇੱਥੇ ਇਸ ਜਈਏ ਦੀ ਆਵਾਜ਼ ਜਿਹੜੀ ਨਿਕਲਣੀ ਸਿਹਾਰੀ ਪਲੱਸ ਐੜੇ ਦੀ ਨਿਕਲਣੀ ਹੈ, ਕਿਉਂਕਿ ਧੱਦੇ ਨੂੰ ਕੰਨਾ ਨਹੀਂ ਹੈ, ਇਸ ਕਰਕੇ ਐੜੇ ਨੂੰ ਕੰਨਾ ਵੀ ਨਹੀਂ ਲੱਗਣਾ ਹੈ। ਕਈ ਜਗ੍ਹਾ ਸ਼ਬਦ ਮੁਤਾਬਕ ਕੰਨਾ ਵਰਤਿਆ ਵੀ ਜਾ ਸਕਦਾ। ਤੋ ਇਸ ਨੇ ਸਿਹਾਰੀ ਪਲੱਸ ਐੜਾ, ਦੂਜੇ ਪਾਸੇ ਲਿਖਿਆ ਹੋਇਆ ਸੱਸੇ ਸਿਹਾਰੀ, ਧੱਦੇ ਸਿਹਾਰੀ, ਐੜਾ, ਤੱਤੇ ਲਾਮ। ਧੱਦਾ ਹੈਗਾ ਹੀ ਹੈ, ਸਿਹਾਰੀ ਦੇ ਵਿੱਚ ਬਦਲਿਆ ਜਈਆ, ਪਲੱਸ ਨਾਲ ਐੜਾ ਲੱਗ ਗਿਆ, ਸਿੱਧਿਅਤੇ। ਤੋ ਪਾਠ ਹੈ ਸਿੱਧੀ ਮਿਲਣਾ, ਸਫਲ ਹੋਣਾ। ਤੋ ਸਤਿਗੁਰੂ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਇਹ ਗੱਲ ਕਹਿੰਦੇ ਨੇ ਕਿ ਕੋਈ ਮਨੁੱਖ ਬੰਦਗੀ ਕਰਦਿਆਂ ਇੰਨਾ ਜ਼ਿਆਦਾ ਸਫਲ ਹੋ ਜਾਵੇ ਕਿ ਇੱਕ ਪਰਮਾਣੂ ਬਰਾਬਰ ਹੋ ਜਾਵੇ, ਦੀਪਾਂ ਲੋਆਂ ਖੰਡਾਂ ਆਕਾਸ਼ ਦੇ ਵਿੱਚ, ਬ੍ਰਹਿਮੰਡ ਦੇ ਵਿੱਚ ਅੱਖ ਦੇ ਫੋਰ ਵਿੱਚ ਘੁੰਮ ਕੇ ਆ ਜਾਵੇ, ਇੰਨੀ ਉਹਨੂੰ ਸਿੱਧੀ ਮਿਲ ਜਾਵੇ ਦੁਨੀਆ ਦੀ। ਪਰ ਜਦੋਂ ਤੱਕ ਉਹ ਗੁਰੂ ਦੇ ਲੜ ਲੱਗ ਕੇ ਪਰਮਾਤਮਾ ਦੀ ਬੰਦਗੀ ਨਹੀਂ ਨਾ ਕਰਦਾ ਹੈ, ਤਾਂ ਫਿਰ ਹੇ ਨਾਨਕ ਬਿਨਾਂ ਗੁਰੂ ਤੋਂ ਉਹ ਆਪਣੀ ਜ਼ਿੰਦਗੀ ਮਨੋਰਥ ਦੇ ਵਿੱਚ ਸਫਲ ਨਹੀਂ ਹੋ ਸਕਦਾ। ਮਨੋਰਥ ਇੱਕੋ ਹੀ ਹੈ, ਪ੍ਰਭ ਇਹ ਹੈ ਮਨੋਰਥ ਮੇਰਾ, ਕਿਰਪਾ ਨਿਧਾਨ ਦਇਆਲ ਮੋਹਿ ਦੀਜੈ, ਕਰ ਸੰਤਨ ਕਾ ਚੇਰਾ। ਪ੍ਰਾਤਹਿ ਕਾਲ ਲਾਗੋ ਜਨ ਚਰਨੀ, ਨਿਸਬਾਸੁਰ ਦਰਸ਼ ਪਾਵਉ, ਤਨ ਮਨ ਅਰਪ ਕਰੋ ਜਨ ਸੇਵਾ, ਰਸਨਾ ਹਰ ਗੁਣ ਗਾਵੋ, ਸਾਸ ਸਾਸ ਸਿਮਰੋ ਪ੍ਰਭ ਆਪਣਾ, ਸੰਤ ਸੰਗ ਨਿਤ ਰਹੀਐ, ਏਕ ਆਧਾਰ ਨਾਮ ਧਨ ਮੋਰਾ, ਆਨੰਦ ਨਾਨਕ ਇਹ ਲਹੀਐ।
ਬਸ ਇਹੀ ਮਕਸਦ ਹੈ ਕਿ ਪ੍ਰਮਾਤਮਾ ਦੀ ਬੰਦਗੀ ਕਰਨਾ, ਅੰਮ੍ਰਿਤ ਵੇਲੇ ਉੱਠਣਾ, ਪ੍ਰਮਾਤਮਾ ਨੂੰ ਯਾਦ ਕਰਨਾ, ਪ੍ਰਮਾਤਮਾ ਦੇ ਜਨਾਂ ਨੂੰ ਜਿਹੜਾ ਹੈ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿਣਾ, ਸਾਧ ਸੰਗਤ ਕਰਨੀ, ਬਸ ਇਹੀ ਮਕਸਦ ਹੈ ਜ਼ਿੰਦਗੀ ਦਾ। ਸਭ ਕੁਝ ਹੋਣ ਦੇ ਬਾਵਜੂਦ ਜੇ ਬੰਦਗੀ ਨਹੀਂ ਕਰਦਾ, ਪ੍ਰਮਾਤਮਾ ਨੂੰ ਚੇਤੇ ਨਹੀਂ ਕਰਦਾ, ਤਾਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸਭ ਕੁਝ ਹੋਣ ਦੇ ਬਾਵਜੂਦ ਵੀ ਗੁਰੂ ਤੋਂ ਬਿਨਾਂ ਇਹ ਮਨੁੱਖ ਸਫਲ ਨਹੀਂ ਹੋ ਸਕਦਾ। ਸੋ ਇਹ ਦੂਜੇ ਸ਼ਲੋਕ ਦੇ ਜੋ ਵਿਚਾਰ ਅਰਥ ਨੇ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਨੇ। ਆਪ ਜੀ ਨੂੰ ਅਗਰ ਇਹ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਪਾਠ ਕਿਵੇਂ ਕਰਨਾ ਹੈ, ਸ਼ਬਦ ਦੀ ਵਿਚਾਰ ਕੀ ਹੈ, ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚ ਸਕੇ। ਔਰ ਆਪ ਜੀ ਕਮੈਂਟ ਕਰਕੇ ਆਪਣਾ ਸੁਝਾਅ ਵੀ ਜ਼ਰੂਰ ਦੇ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।